ਟਰੈਕਟਰ ਜਿੱਤਿਆ ਸੀਗਾ।
ਹਾਂਜੀ, ਅੱਛਾ।
ਇਹਦਾ ਭਰਾ ਸੀਗਾ।
ਅੱਛਾ।
ਹਾਂ, ਛੱਡ ਨਾ ਦਿਓ।
ਨਾ, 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 ਨਾ। ਸੋ ਸਵੀਟ। ਵਾਈਟ ਵਾਈਟ ਹੈ ਪੂਰਾ।
ਇਹਦੀਆਂ ਅੱਖਾਂ ਕਾਲੀਆਂ।
ਹਾਂਜੀ।
ਮੈਂ ਕਰਦਾ ਨਾ ਕੈਮਰੇ ਕੋਲੇ, ਤੁਸੀਂ ਛੱਡ ਨਾ ਦਿਓ ਮੇਰਾ, ਮੁੜ ਕੇ ਆਉਣਾ ਨਹੀਂਗਾ, ਇਹ ਗਿੱਝਿਆ ਨਹੀਂਗਾ।
ਅੱਛਾ ਜੀ।
ਆਹ ਕਬੂਤਰ ਜਿਹੜੀ ਐਤਕੀ ਜੋਗੇਵਾਲੇ ਕਬੂਤਰੀ ਉੱਡੀ ਆ, ਵੱਡੀ ਪੰਜਾਬ ਦੀ ਸਾਰਿਆਂ ਨਾਲੋਂ ਵੱਡੀ ਬਾਜੀ ਤੀ।
ਹਾਂਜੀ। ਹਾਂਜੀ।
ਇਹਦੀ ਭੈਣ ਤੀ।
ਅੱਛਾ।
ਟਰੈਕਟਰ ਜਿੱਤੀ ਤੀ ਉਹ।
ਟਰੈਕਟਰ ਜਿੱਤੀ ਸੀ।
John Deere.
John Deere.
ਤੇ ਪੰਜਾਬ ਦੀ ਸਭ ਤੋਂ ਵੱਡੀ ਬਾਜੀ ਤੀ।
ਮੈਨੂੰ ਲੱਗਦਾ 9 ਲੱਖ ਰੁਪਏ ਕੈਸ਼।
9 ਲੱਖ, ਹਾਂ, ਨਾ, ਸਾਰਾ 14 ਲੱਖ ਜਿੱਤਿਆ ਸੀ ਉੱਥੋਂ।
ਸਾਰਾ 14 ਲੱਖ ਜਿੱਤਿਆ।
ਹਾਂ।
ਕਬੂਤਰ ਹੈ, ਕਬੂਤਰੀ ਹੈ?
ਹੈਂ?
ਕਬੂਤਰੀ ਹੈ ਜਾਂ ਕਬੂਤਰ?
ਇਹਨੇ ਹਜੇ ਬਣਨਾ, ਹਜੇ ਹੁਣ ਇਹ ਸਾਰਾ ਜਵਾਨ ਹੋਣ ਵਾਲੀ ਆ। ਛੋਟਾ ਹਜੇ। ਜਦੋਂ ਆਹ ਦੋ ਦੋ ਫੰਗ ਕਰੀਦ ਦੇ ਝਾੜ ਗਿਆ, ਫਿਰ ਇਹਨੇ ਜਵਾਨ ਹੋ ਜਾਣਾ, ਗੱਭਰੂ ਹੋ ਜਾਣਾ।
ਹਾਂਜੀ।
ਹਾਂ।
ਹਜੇ ਮਤਲਬ ਇਹਨੇ ਆਂਡੇ ਦਿੱਤੇ ਨਹੀਂ ਹੈ?
ਨਹੀਂ, ਨਹੀਂ, ਬੱਚਾ ਹੀ ਆ।
ਬੱਚੇ ਹੀ ਹੈ।
ਬੱਚਾ ਛੋਟਾ।
ਇਹ ਤੁਹਾਨੂੰ ਲੋਕ ਦੇਖਦੇ ਆ ਹਨਾ, ਤੁਹਾਡੇ ਬੜੇ ਫੈਨ ਨੇ ਲੋਕ, ਤੇ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਬੈਠੇ ਤੁਹਾਨੂੰ ਕਾਫੀ ਲੋਕ ਫੋਲੋ ਕਰਦੇ ਆ, ਤੇ ਤੁਹਾਨੂੰ ਕਹਿੰਦੇ ਆ ਵੀ ਇੱਥੇ ਆਓ ਤੁਸੀਂ, ਕੈਨੇਡਾ ਅਮਰੀਕਾ ਆਓ?
ਬਹੁਤ ਲੋਕ ਕਹਿੰਦੇ ਆ ਆਈ ਸਰ, ਪਰ ਮੈਂ ਇਹਨਾਂ ਨੂੰ ਛੱਡ ਕੇ ਜਾ ਨਹੀਂ ਸਕਦਾ, ਮੇਰੇ ਸਾਰਾ ਢਾਂਚਾ ਖਰਾਬ ਹੋ ਜਾਊਗਾ। ਬਥੇਰੇ ਮੁੰਡੇ ਕਹਿੰਦੇ ਆ, ਆ ਜਾ ਤੈਨੂੰ ਸਪਾਂਸਰ ਭੇਜਦੇ ਆ। ਪਿਛਲੇ ਵਾਰੀ ਮਲੇਸ਼ੀਆ ਤੋਂ ਦੋ ਵਾਰੀ ਸਪਾਂਸਰ ਆਈ, ਮੈਂ ਗਿਆ ਨਹੀਂਗਾ।
ਅੱਛਾ ਜੀ।
ਹਾਂ, ਕਈ ਦੇਸ਼ਾਂ ਤੋਂ ਸਪਾਂਸਰ ਆਈ ਆ, ਪਰ ਮੈਂ ਜਾਂਦਾ ਨਹੀਂਗਾ। ਮੇਰੇ ਕਬੂਤਰਾਂ ਦਾ ਕੰਮ ਰੋਜ਼ਾਂ ਇਹ, ਮੈਨੂੰ ਤਾਂ ਇੱਥੇ ਲੋਕਾਂ ਨੂੰ ਮਸਾਂ ਟਾਈਮ ਮਿਲਦਾ। ਇੱਥੇ ਟਾਈਮ ਮਿਲਦਾ। ਹੁਣ ਜਿਵੇਂ ਐਤਕੀ ਬਾਜੀ ਹੋਈ ਸੀਗੀ, ਟਰੈਕਟਰ ਵਾਲੀ ਬਾਜੀ, ਉੱਥੋਂ ਆਪਣੀ ਕਬੂਤਰੀ ਤੁਰ ਗਈ ਸੀ ਰਠੌਲੀ ਪਿੰਡ। ਉੱਥੇ ਐਂ ਲਾ ਲਾ ਵੀ 4 ਕਿੱਲੇ ਮੈਂ ਗੱਡੀ ਤੱਕ ਤੁਰ ਕੇ ਆਉਣਾ ਸੀ, 4 ਘੰਟਿਆਂ ਚ ਆਇਆ। ਇੰਨੇ ਲੋਕ ਇਕੱਠੇ ਹੋ ਗਏ ਆਲੇ ਦੁਆਲੇ ਫੋਟੋਆਂ ਲਾਹੁਣ ਵਾਲੇ, ਦੇਖਣ, 4 ਘੰਟੇ ਲੱਗ ਗਏ। ਫਿਰ ਅੱਖਾਂ 'ਚੋਂ ਹੰਝੂ ਆਏ ਖੁਸ਼ੀ ਦੇ ਵੀ ਯਾਰ ਆਪਣੀ ਲੋਕਾਂ 'ਚ ਹੈਗੀ ਆ ਪਛਾਣ। ਹਾਂ, ਲੋਕ ਹੁਣ ਵੀ ਜਿੱਦੇ ਸਿੱਧੂ ਮੂਸੇਵਾਲੇ ਦਾ ਭੋਗ ਸੀਗਾ, ਅੱਧੇ ਲੋਕ ਉਰੇ ਸੀ, ਫੋਟੋ ਕਰਾਉਣ ਉਰੇ ਆਏ ਸੀਗੇ।
ਹਾਂਜੀ। ਤੁਹਾਨੂੰ ਮਿਲਣ ਆਏ?
ਮਿਲਣ ਆਏ ਸੀਗੇ। ਮੇਰੇ ਘਰੇ ਆਏ ਲਾਲਾ ਸਾਹਿਬ ਵੀ ਘੱਟੋ ਘੱਟ 40 ਕਿਲੋ ਦੁੱਧ ਚਾਹ ਤੇ ਲੱਗ ਗਿਆ ਸੀ ਉਸ ਦਿਨ।
ਅੱਛਾ ਜੀ।
ਹਾਂ, ਇੰਨੀ ਪਬਲਿਕ ਮੇਰੇ ਕੋਲ ਆਈ ਸੀ। ਲੋਕ ਫਿਰੋਜ਼ਪੁਰ, ਅੰਮ੍ਰਿਤਸਰ ਤੋਂ ਬਾਹਲੇ ਤਾਂ ਆਈਂ ਵੀ ਮੋਰ ਨੂੰ ਮਿਲ ਕੇ ਆਉਣਾ। ਸਿੱਧੂ ਨਾਲ ਵੀ ਮੇਰੀ ਬਹੁਤ ਲਿਹਾਜ਼ ਸੀ।
ਸਿੱਧੂ ਮੂਸੇਵਾਲਾ?
ਹਾਂ।
ਆਇਆ ਤੁਹਾਡੇ ਕੋਲੇ?
ਮੇਰੇ ਕੋਲੇ ਆਇਆ ਤੇ ਵੋਟਾਂ 'ਚ ਖੜਾ ਹੋਇਆ ਸੀਗਾ।
ਮੂਸੇਵਾਲਾ?
ਮੂਸੇਵਾਲਾ ਸਾਡੇ ਹਲਕੇ 'ਚ ਸੀਗਾ। ਮੈਂ ਉਹਦੀ ਮਦਦ ਬਹੁਤ ਕਰੀ ਆ ਵੋਟਾਂ ਵੇਲੇ, ਪੂਰੀ ਖੁੱਲ੍ਹ ਕੇ ਮਦਦ।
ਘਰੇ ਆਇਆ ਸੀ ਤੁਹਾਡੇ ਕੋਲ?
ਘਰੇ, ਉਹਦੀ ਮਾਂ, ਸਾਰਾ ਟੱਬਰ ਇੱਥੇ ਆਉਂਦਾ ਰਿਹਾ ਪਿੰਡ 'ਚ, ਸਰਪੰਚ ਦੇ ਘਰੇ ਇੱਥੇ ਪਿੰਡ 'ਚ ਦੋ ਵਾਰੀ ਆਇਆ। ਪਿੰਡ 'ਚ ਦੋ ਵਾਰੀ ਆਇਆ, ਮੇਰੇ ਨਾਲ ਫੋਟੋਆਂ ਵੀ ਲਾਹੀਆਂ। ਉਹ ਫੋਟੋਆਂ ਲੋਕਾਂ ਨੇ ਲਾਹ ਕੇ ਗਰੁੱਪ 'ਚ ਪਾਤੀਆਂ। ਐਤਕੀ ਤਾਂ ਕਹਿੰਦੇ ਮੋਰ ਨੇ ਸਾਂਭ ਕੇ ਛੱਡਤਾ, ਵੀ ਹਾਰਦਾ ਨਹੀਂ, ਪਰ ਵਿਚਾਰਾ ਹਾਰ ਗਿਆ। 25 ਤਰੀਕ ਨੂੰ ਮੇਰੇ ਸਿੱਧੂ ਦਾ ਮੁੰਡਾ, ਉਹਦੇ ਸੰਪਰਕ 'ਚ ਵੀ ਆਇਆ ਸੀ ਮੈਂ। 29 ਨੂੰ ਸਿੱਧੂ ਮਰਦਾ, ਕਹਿੰਦਾ, "ਯਾਰ ਤੇਰੇ ਤੇ ਗਾਣਾ ਲਿਖਣਾ ਬਾਬਾ।"
ਸਿੱਧੂ ਮੂਸੇਵਾਲਾ।
ਹਾਂ, ਕਹਿੰਦਾ ਵੀ YouTube ਤੇ ਤੂੰ ਹੀ ਫਿਰਦਾ ਹੁਣ ਕਾਇ ਦਿਨਾਂ ਦਾ। ਉਦੋਂ ਮੈਂ ਬਾਜ਼ੀਆਂ ਜਿੱਤਿਆ ਬਾਹਲੀਆਂ ਲਗਾਤਾਰ।
ਹਾਂ ਹਾਂ।
YouTube ਤੇ ਜਦੋਂ ਖੋਲਦੇ ਸੀ, ਮੋਰ ਹੀ ਬੈਠਾ ਹੁੰਦਾ ਪੂਰੇ ਹਰੇਕ ਜਗ੍ਹਾ ਤੇ।
ਆਹਾ, ਕੀ ਬਾਤ ਹੈ।
ਹਾਂ,
ਤੇ ਫਿਰ ਤੁਹਾਨੂੰ ਦੱਸਿਆ ਉਹਨਾਂ ਨੇ ਕੋਈ ਲਾਈਨਾਂ ਲੂਈਨਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਵੀ ਆਹ ਲਾਈਨਾਂ ਲਿਖੀਆਂ ਮੈਂ ਤੁਹਾਡੇ ਤੇ?
ਨਹੀਂ, ਕੁਛ ਨਹੀਂ ਕਰਿਆ। ਉਹ ਕਹਿੰਦਾ ਮੈਨੂੰ ਮਿਲ ਪਹਿਲਾਂ, ਮਿਲ ਮੈਨੂੰ।
ਅੱਛਾ।
ਕਹਿੰਦਾ 25 ਤਰੀਕ ਨੂੰ ਫੋਨ ਹੋਇਆ, ਮੈਂ ਉਹਨੂੰ ਕਿਹਾ ਇੱਕ ਤੋਂ ਬਾਅਦ ਮਿਲੂੰਗਾ ਤੈਨੂੰ, ਬਾਜ਼ੀਆਂ ਚੱਲ ਰਹੀਆਂ। ਜਿਸ ਦਿਨ ਉਹ 29 ਨੂੰ ਖਤਮ ਹੋਇਆ, ਉਸ ਦਿਨ ਵੀ ਮੈਂ ਬਾਜੀ ਤੇ ਸੀਗਾ ਮੰਦਰਾਂ ਪਿੰਡ। ਮੈਨੂੰ ਜਦੋਂ ਉੱਥੇ ਪਤਾ ਲੱਗਿਆ, ਬਸ ਘਰ ਮਰ ਕੇ ਹੀ ਲੈਤਾ ਆ ਕੇ।
ਓਏ।
ਹਾਂ, ਬਹੁਤ ਚੰਗਾ ਇਨਸਾਨ ਸੀ। ਮੈਂ ਬਹੁਤ ਮਿਲਿਆ ਵੋਟਾਂ 'ਚ, ਮੈਂ ਜੋਗੇ ਜਾਂਦਾ ਰਿਹਾ ਉਹਦੇ ਮਗਰ ਵੋਟਾਂ 'ਚ, ਕਈ ਕਈ ਜਗ੍ਹਾ ਤੇ ਮਿਲਿਆ, ਕਈ ਪਿੰਡਾਂ 'ਚ। ਤੇ ਮੇਰੇ ਕੋਲ ਉਹ ਮੁੰਡੇ ਆਉਂਦੇ ਉਹਦੇ ਰੋਜ਼, ਤੇ ਵੀ ਬਾਬਾ ਜਾ ਤੂੰ ਕਬੂਤਰਾਂ ਵਾਲੇ ਮੁੰਡਿਆਂ ਨੂੰ ਕਹਿ। ਪਿੰਡ ਪਿੰਡ ਮੈਂ ਕਹਿ ਕੇ ਵੀ ਆਉਂਦਾ ਜਿਹੜੇ ਕਬੂਤਰਾਂ ਵਾਲੇ ਸੀ ਸਾਰਿਆਂ ਨੂੰ ਵੀ ਯਾਰ ਵੋਟ ਸਿੱਧੂ ਨੂੰ ਪਾਇਓ, ਪੂਰੀ ਅੱਜ ਕੇ ਸਪੋਰਟ ਕਰੀ ਹੈ। ਬਾਕੀ ਉਹਨੇ ਇੱਥੇ ਬਾਈ ਸਾਰਾ ਕੁਝ ਲੋਕਾਂ ਦੀ ਜਿਹੜੀ ਸੇਵਾ ਪਾਣੀ ਕਰੀ ਆ, ਆਪਾਂ ਨੇ ਬਹੁਤ ਕਰੀ ਆ। ਹਾਂ, ਉਹ
ਅੰਕਲ, ਪੁਰਾਣਾ ਸਮਾਂ ਕਿਵੇਂ ਯਾਦ ਕਰਦੇ ਹੋ ਤੁਸੀਂ, ਜਦੋਂ ਘਰ ਦੇ ਵਿੱਚ ਬੇਹੱਦ ਗਰੀਬੀ ਸੀ ਤੇ ਉਦੋਂ ਤੁਸੀਂ ਦੱਸਿਆ ਕਿ ਮੈਂ ਤਾਂ ਵਿਆਹ ਹੀ ਨਹੀਂ ਕਰਾ ਸਕਿਆ, ਆਪਦਾ ਘਰ ਨਹੀਂ ਵਸਾ ਸਕਿਆ।
ਨਹੀਂ, ਹੁਣ ਜਦੋਂ ਬੰਦੇ ਕੋਲ ਹੁਣ ਨਾ ਬੰਦੇ ਕੋਲੇ ਸਾਰਾ ਕੁਝ ਆ ਜਾਂਦਾ, ਫਿਰ ਪੁਰਾਣਾ ਸਮਾਂ ਭੁੱਲ ਜਾਂਦਾ।
ਭੁੱਲ ਜਾਂਦਾ ਹੈ। ਪਰ ਉਹ ਕਮੀ ਨਹੀਂ ਖਲਦੀ ਵੀ ਜਿਵੇਂ ਹੁੰਦਾ ਹੀ ਹੈ ਵੀ ਹਨਾ, ਇੱਕ ਜ਼ਿੰਦਗੀ ਦੀ ਇੱਕ ਸਟੇਜ ਤੇ ਜਾ ਕੇ ਹੁੰਦਾ ਵੀ ਲਾਈਫ ਪਾਰਟਨਰ ਹੋਵੇ, ਬੱਚੇ ਹੋਣ, ਹਾਲ ਚਾਲ ਪੁੱਛਣ ਵਾਲੇ।
ਹਾਂ, ਨਹੀਂ, ਬੱਚੇ ਮੇਰੇ ਬਹੁਤ ਆ, ਇਹੀ ਬੱਚੇ ਮੇਰਾ ਬਹੁਤ ਮੋਹ ਕਰਦੇ ਆ, ਤਿੰਨੇ ਜਵਾਕ। ਹੁਣ ਜਿਹੜਾ ਮੁੰਡਾ ਬਾਹਰ ਹੈ, ਦੋ ਟਾਈਮ ਫੋਨ ਲਾਊਗਾ, ਸ਼ਾਮ ਨੂੰ ਪੈ ਗਿਆ, ਸੁਬਾਹ ਉੱਠ ਖੜਿਆ, ਉਹਨੇ ਫੋਨ ਲਾਉਣਾ। ਹੁਣ ਇਹ ਮੁੰਡਾ, ਮਾਤਾ ਜੀ ਮਰ ਗਏ ਸੀ 12 ਚ, 12 ਚ ਮਾਤਾ ਜੀ ਮਰ ਗਏ ਸੀ।
ਤੇ ਮਾਤਾ ਜੀ ਹੈਗੇ ਤੁਹਾਡੇ? ਮਾਤਾ?
ਤੇ ਉਹ ਤੋਂ ਬਾਅਦ ਚਲੋ ਪਰਿਵਾਰ ਸਾਡਾ ਮੇਰਾ ਬਹੁਤ ਮੋਹ ਕਰਦਾ, ਜਿੰਨਾ ਵੀ ਕਹਦੇ। ਹੁਣ ਲੋਕਾਂ ਨੂੰ ਇਹ ਕਹਿ ਦੇਣਾ ਵੀ ਯਾਰ ਮੇਰਾ ਟੱਬਰ ਘਰੇ ਬਹੁਤ ਕਰਦਾ, ਕਹਿੰਦਾ ਯਾਰ ਤੂੰ ਪੈਸੇ ਕਮਾ ਕੇ ਲਿਆਉਣਾ ਤੇਰਾ ਤਾਂ ਕਰਦੇ ਆ। ਹਾਂ, ਐ ਬਥੇਰੇ, ਹਾਂ, ਤਾਨੇ ਮਾਰਨ ਵਾਲੇ ਬਥੇਰੇ ਆ, ਹਾਂ, ਵੀ ਤਾਂ ਤੈਨੂੰ ਉਹ ਕਰਦੇ ਆ।
ਅੱਛਾ, ਐ ਵੀ ਕਹਿ ਦਿੰਦੇ ਲੋਕ। ਹੂੰ। ਹੂੰ।
ਪਰ ਆਪਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਪਰਮਾਤਮਾ ਕਣੀ, ਸੱਚੇ ਪਾਤਸ਼ਾਹ ਕਣੀ। ਕੋਈ ਜੇ ਕੋਈ ਘਰ 'ਚ ਕੋਈ ਵੀ ਕੁਛ ਆ, ਮੈਂ ਹੀ ਕਰਨਾ। ਹਾਂ, ਦੂਜਾ ਭਰਾ।